ਦੁਨੀਆ ਅੱਜ ਜਾਣਦੀ ਆ।
ਹੂੰ।
ਇਹਨਾਂ ਦੀ ਸੇਵਾ ਇੰਨੀ ਆ ਵੀ ਤੁਸੀਂ ਬਸ ਇੱਕ ਮੂੰਹ ਤੋਂ ਬੋਲ ਦਿਓ ਤੇ ਗੁਰੂ ਘਰ ਵਾਸਤੇ ਸਦਾ ਹੀ ਸੇਵਾ ਤੋਂ ਹਾਜ਼ਰ ਨੇ ਇਹ ਪਰਿਵਾਰ।
ਹੂੰ। ਹੂੰ। ਮਹਾਰਾਜ ਨੂੰ ਕੀ ਅਰਦਾਸ ਕਰੋਗੇ ਇਹਨਾਂ ਦੀ?
ਮਹਾਰਾਜ ਅੱਗੇ ਅਰਦਾਸ ਬੇਨਤੀ ਇਹ ਹੈ ਵੀ ਇਹ ਭਾਈ ਮਨਦੀਪ ਸਿੰਘ ਤੇ ਇਹਨਾਂ ਦੇ ਪਿਤਾ ਜੀ ਮਨਜੀਤ ਸਿੰਘ ਜੀ, ਮਹਾਰਾਜ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਹੋਰ ਬਖਸ਼ਣ, ਦੇਸਾਂ ਵਿਦੇਸਾਂ ਦੇ ਵਿੱਚ ਇਹਨਾਂ ਨੂੰ ਤਰੱਕੀਆਂ ਬਖਸ਼ਣ ਤੇ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ ਤੇ ਬਹੁਤ ਕਿਰਪਾ ਮਹਾਰਾਜ ਦੀ।
ਹੂੰ। ਹੂੰ। ਹੂੰ।
ਬੇਸ਼ੱਕ ਸਾਡਾ ਮਨਦੀਪ ਭਰਾ ਤੇ ਉਹਨਾਂ ਦੇ ਕੇਸ ਨਹੀਂ ਰੱਖੇ, ਪਰ ਅੰਦਰੋਂ ਜੇ ਅਸੀਂ ਕਹੀਏ ਇੰਨੀ ਭਾਵਨਾ ਵੀ ਬਿਆਨ ਨਹੀਂ ਕੀਤੀ ਜਾ ਸਕਦੀ।
ਹੂੰ। ਹੂੰ। ਹੂੰ।
ਤੁਸੀਂ ਜਦੋਂ ਉਹਨਾਂ ਨੂੰ ਮਿਲੋਗੇ, ਬਹੋਗੇ, ਇਹ ਚੀਜ਼ ਦਾ ਅਹਿਸਾਸ ਫਿਰ ਹੋਣਾ।
ਹੂੰ। ਹੂੰ। ਤੁਸੀਂ ਕੋਈ ਅਜਿਹਾ ਉਦਮ ਦੇਖਿਆ ਅੱਜ ਤੱਕ?
ਫਿਲਹਾਲ ਜੀ ਮੈਨੂੰ ਦਸ ਸਾਲ ਹੋ ਗਏ, ਮੈਂ ਨਹੀਂ ਦੇਖਿਆ,
ਹੂੰ।
ਨਹੀਂ ਦੇਖਿਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ?
ਸੰਦੇਸ਼ ਮੈਂ ਇਹ ਦੇਣਾ ਚਾਹੁੰਦਾ ਵੀ ਸਾਡੇ ਅੱਜ ਨੌਜਵਾਨ ਜੋ ਬੱਚੇ ਆ, ਅੱਜ ਮੈਨੂੰ ਇਸ ਪਰਿਵਾਰ ਨੇ ਸਵਿਫਟ ਗੱਡੀ ਦਿੱਤੀ ਤੇ ਇਹਦੇ ਨਾਲ ਜਿਹੜੇ ਆਉਣ ਵਾਲੇ ਨੌ ਬੱਚੇ ਆ, ਨੌਜਵਾਨ ਆ, ਤਕਰੀਬਨ ਬਹੁਤ ਖੁਸ਼ ਰਹੇ ਨੇ ਤੇ ਉਹਨਾਂ ਦੇ ਅੰਦਰ ਮਤਲਬ ਇਹ ਪੈਦਾ ਹੋਈ ਇੱਕ ਇੱਛਾ ਵੀ ਅਸੀਂ ਰਾਗੀ ਸਿੰਘ ਗ੍ਰੰਥੀ ਸਿੰਘ ਬਣੀਏ।
ਹੂੰ ਹੂੰ ਹੂੰ। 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 ਹੂੰ।
ਹਾਲਾਂਕਿ ਅਸੀਂ ਸੁਣ ਰਹੇ ਸੀ ਵੀ ਗ੍ਰੰਥੀ ਸਿੰਘ ਨਹੀਂ ਬਣਨਾ, ਗ੍ਰੰਥੀ ਸਿੰਘ ਦੇ ਬੱਚਿਆਂ ਨੇ ਨਹੀਂ ਗ੍ਰੰਥੀ ਸਿੰਘ ਬਣਨਾ, ਰਾਗੀ ਸਿੰਘ ਨਹੀਂ ਬਣਨਾ।
ਹੂੰ।
ਜੇ ਇਹੋ ਜਿਹੇ ਉਦਮ ਹੋ ਗਏ, ਹੋ ਨਹੀਂ ਸਕਦਾ ਵੀ ਕੋਈ ਨਾ ਬਣੇ। ਇਹ ਸ
ਤੁਸੀਂ ਸਮਝਦੇ ਹੋ ਪਿੰਡ ਪਿੰਡ ਹੋਣਾ ਚਾਹੀਦਾ ਹੈ?
ਹਾਂਜੀ, ਬਿਲਕੁਲ, ਹਰੇਕ ਪਿੰਡ ਦੇ ਵਿੱਚ ਉਦਮ ਹੋਣਾ ਚਾਹੀਦਾ ਤੇ ਕੋਸ਼ਿਸ਼ ਕਰਨੀ ਚਾਹੀਦੀ ਵੀ ਦਸਾਂ ਨੌਂ ਦੀ ਕਿਰਤ ਕਮਾਈ ਨੂੰ ਸਫਲਾ ਅਸੀਂ ਗੁਰੂ ਘਰ ਦੇ ਗ੍ਰੰਥੀਆਂ ਲਈ ਜ਼ਰੂਰ ਟਾਈਮ ਕੱਢੀਏ, ਇਹਨਾਂ ਵੱਲ ਜ਼ਰੂਰ ਵੇਖੀਏ, ਕਿਉਂਕਿ ਬਹੁਤ ਇਸ ਤਰ੍ਹਾਂ ਦੇ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਜਿਹੜੇ ਦੇਖੇ ਨਹੀਂ ਜਾ ਸਕਦੇ।
ਹੂੰ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।